ਕੋਈ ਵੀ ਮਜ਼ਹਬ ਮਾੜਾ ਨਹੀਂ ਹੁੰਦਾ, ਕੋਈ ਵੀ ਕੌਮ ਮਾੜੀ ਨਹੀਂ ਹੁੰਦੀ, ਕੋਈ ਵੀ ਧਰਮ ਮਾੜਾ ਨਹੀਂ। ਉਸ ਵਿੱਚ ਕੁਝ ਬੰਦੇ ਮਾੜੇ ਹੋ ਸਕਦੇ ਨੇ। ਇਸ ਲਈ ਕੁਝ ਬੰਦਿਆਂ ਮਾੜਿਆਂ ਹੋਣ ਕਰਕੇ ਕਿਸੇ ਵੀ ਧਰਮ ਨੂੰ ਨਿੰਦਣਾ ਬਹੁਤ ਮਾੜੀ ਗੱਲ ਹੈ। ਬਾਜ਼ਾਰ ਵਿੱਚੋਂ ਕੋਈ ਸਬਜ਼ੀ ਲੈ ਕੇ ਆਉਂਦੇ ਹਾਂ, ਕਰੇਲੇ ਆ, ਬੈਂਗਣ ਆ, ਭਿੰਡੀਆਂ ਨੇ, ਕੁਝ ਵਿੱਚੋਂ ਖਰਾਬ ਨਿਕਲਦੀਆਂ, ਕੀ ਅਸੀਂ ਸਾਰੀਆਂ ਬਾਹਰ ਸੁੱਟ ਦਿੰਦੇ ਹਾਂ ਕੂੜੇ 'ਚ? ਨਹੀਂ। ਇਸ ਲਈ ਸਮਾਜ ਸਾਰਾ ਸਾਫ ਸੁਥਰਾ ਨਹੀਂ ਮਿਲ ਸਕਦਾ, ਧਰਮ ਵੀ ਸਾਰਾ ਧਰਮੀ ਲੋਕਾਂ ਨਾਲ ਨਹੀਂ ਮਿਲ ਸਕਦਾ। ਇਸ ਲਈ ਸਾਰਿਆਂ ਨੂੰ ਇੱਕ ਰੱਸੇ 'ਚ ਨਾ ਬੰਨ੍ਹੀਏ। ਸਮਾਜ 'ਚ ਚੰਗਿਆਂ ਦੀ ਵੀ ਕਮੀ ਨਹੀਂ, ਪਰ ਸਮਾਜ 'ਚ ਮਾੜਿਆਂ ਦੀ ਵੀ ਕਮੀ ਨਹੀਂ। ਇਸ ਲਈ ਸਮਾਜ ਨੂੰ ਥੋੜ੍ਹਾ ਭ੍ਰਿਸ਼ਟ ਕਹਿ ਸਕਦੇ ਹਾਂ। ਇਸ ਲਈ ਕਿਸੇ ਵੀ ਕੌਮ ਨੂੰ ਨਿੰਦਣ ਤੋਂ ਪਹਿਲਾਂ ਇਹ ਜ਼ਰੂਰ ਦੇਖਿਆ ਕਰੋ ਕਿ ਬੰਦਾ ਮਾੜਾ ਹੋ ਸਕਦਾ, ਕੌਮ ਮਾੜੀ ਨਹੀਂ ਹੁੰਦੀ, ਦੇਸ਼ ਮਾੜਾ ਨਹੀਂ ਹੁੰਦਾ, ਧਰਮ ਮਾੜਾ ਨਹੀਂ ਹੁੰਦਾ। ਬੰਦਾ ਮਾੜਾ ਨਿਕਲ ਆਉਂਦਾ। ਪਰਿਵਾਰ 'ਚ ਪੰਜ ਜੀਅ ਆ, ਜ਼ਰੂਰੀ ਨਹੀਂ ਸਾਰੇ ਚੰਗੇ ਹੋਣ, ਪਰ ਉਹਨਾਂ ਨੂੰ ਘਰੋਂ ਵੀ ਨਹੀਂ ਕੱਢਿਆ ਜਾਂਦਾ।